Bend the pinnacle. ਬਾਦਸ਼ਾਹੀ ਦਸਨੀ ਪ੍ਰਥਾਮ ਪਦਅਤੀ ਸਿਮਕਾਇ ਗੁਰੂ ਨਾਨਕ ਲਈ ਧਿਆਏ ਫਿਰੰਗਦ ਗੁਰ ਕਾਮਦਾਸ RAMਦਾਸ ਸਾਹੀ ਸਹਾਏ ਅਰਜੰਮ ਹਰਗਵਿੰਦ RAM ਸਮ RAM ਸ਼੍ਰੀ ਹਰਿ ਗਾਇ ਸ਼੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਰਿਠੇ ਸਤਖ ਜਾਈ ਤੇ ਬਲਾਦਰ ਸਰਕਾਰ ਨਾਉ ਨੇ ਦਿਆਵੇ ਧਾਈ ਸਭ ਥਾਈ ਹੋਏ ਸਹਾਏ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਾਥਾਈ ਹੋਏ ਸਹਾਰਾ ਦਸਾਂ ਪਾਤਸ਼ਾਹਨੀਆਂ ਦੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇ ਦਰ ਦਾ ਧਿਆਨ ਤਰ ਕੇਵਲ ਜੀ ਪੰਜਾਬ ਪਿਆਰਿਆਂ ਚਾਹਾਂ ਸਾਹਿਬਜ਼ਾ ਦੇ ਆਚਾਰੀਆਂ ਮੁਕਤਿਆਂ ਕਾਠੀਆਂ ਜਪੀਆਂ ਤਪੀਆਂ ਜਿਨਾ ਨਾਮ ਜਪਿਆ ਵੰਡ ਛਕਿਆ ਦੀਗ ਚਲਾਈ ਤੇਗੁਆਹੀ ਦੇਖਿਆ ਨਿਡਰ ਕੀਤਾ ਤਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਤਰ ਕੇ ਕਾਠ ਸਾਹਿਬ ਜੀ ਗੁਰਲ ਜੀ ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਵਹਾਈਆਂ ਚਰਖੀਆਂ ਤੇ ਚੜ੍ਹਿਆ ਰਿਆ ਨਾਲ ਚਿਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਸਨ ਅੰਮ੍ਰਿਤ ਤਨਾਸ ਮੋਹ ਸ਼ਹੀਦਾਂ ਦੀ ਪਵਿੱਤਰ ਕਮਾਈ ਦਾ ਧਿਆਨ ਕਰੇ ਕਾਗਸਾ ਜੀ ਗੁਰਨ ਜੀ

ਜੈ ਤੇ ਆਵਨ ਦਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸ਼ਿਆ ਰਿਆਏ ਦੇ ਤੇ ਗੁਫਤ ਹੈ ਬਰਦ ਕੀ ਪੈਜ ਪੰਥ ਕੀ ਜੇਤ ਸ੍ਰੀ ਸਾਹਿਬ ਜੀ ਸਹਾਈ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਸਿਖਾਣੋਂ ਸਿੱਖੀ ਦਾਣ ਕੀ ਇਸ ਦਾਣ ਰਹਿ ਦਾਣ ਵਿਵੇਕ ਦਾਣ ਵਿਸਾਹ ਦਾਣ ਪ੍ਰਸਾਦਾ ਦਾਨ ਸਰਦਾਨ ਨਾਮ ਦਾ ਸ਼੍ਰੀ ਅਮਰਤ ਸਰ ਸਹਿਬ ਜੀ ਦੇ ਦਰਸ਼ਨ ਇਸ਼ਨਾਂ ਜਾਉਂ ਪਿਆ ਚੰਦੇ ਬੁੰਦੇ ਜੁਗ ਜੁਗਿਆ ਕਾਲ ਧਰਮ ਦਾ ਜੈਕਾਰ ਗੁਲ ਜੀ ਸਿੱਖਾਂ ਦਾ ਮਾਨ ਨੀਵਾਂ ਮਾਤੇ ਉੱਚੀ ਮੱਤਤ ਦੇ ਰੱਖੀ ਆਪ ਵਾਹਿਗੁਰੂ ਜੀ ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਰ ਜਿਉ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੜਿਆ ਗਿਆ ਹੈ ਖੁੱਲੇ ਦਰਸ਼ਨ ਵਿਦਾ ਤੇ ਸਿਵਾ ਸੰਭਾਲ ਦਾਦਾ ਖਾਲਸਾ ਜਿਨ ਬਖਸ਼ੂ ਏ ਨਾ ਨਾਂ ਆਂਦੇ ਤਾਨਿਆਂ ਦੇ ਤਾ ਨਯੋ ਤੇੰਦੂ ਤੰਤੰ ਜੁਗੋ ਜੋ ਬੇਕਰ ਸਤਿਗੁਰੂ ਸ਼ੇਰੇ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਆਪ ਜੀ ਆਲੇ ਪਵਿੱਤਰ ਚਰਨ ਕਮਲਾਂ ਵਿਖੇ ਸੁਮਹ ਸੰਗਤ ਵਰਨਾ ਅਰਦਾਸ ਬੇਂਤੀ ਹੈ ਜੀ ਚਾ ਚਾਰ ਪਹਿਰ ਰਾਮ ਆਪ ਜੀਾਂ ਦੇ ਪਾਣ ਅੰਦਰ ਬਤੀਤ ਹੋਈ ਹੈ ਕੋਟਾਂ ਕੋਟ ਸ਼ੁਕਰਾਨ ਹੈ ਜੀ ਚਾਰ ਪਹਿਰ ਜੋ ਦਿਨ ਆਇਆ ਆਪ ਜੀਾਂ ਦੇ ਪਾਣ ਅੰਦਰ ਸੇਵਾ ਸਿਮਰਨ ਅੰਦਰ ਬਤੀਤ ਕਰਵਾ ਦੇਣਾ ਜੀ ਇਸ ਸਮੇਂ ਤੰਤ ਅਵਰ ਸ਼ਹੀਦ ਦਾ ਬਾਦੀ ਉਪ ਸਿੰਘ ਸਾਹਿਬ ਜੀ ਤਨਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਪਾਵਨ ਪਵਿੱਤਰ ਦਰਬਾਰੰਦਰਾ ਭੀ ਗਾਂਦੇ ਸੋਹਣੇ ਸਿੰਘਾ ਅਸਣ ਤਿਆਰ ਗਾਂ ਜੀ ਪ੍ਰਕਾਸ਼ ਮਾਨ ਰੂਪ ਹੋ ਕਰਕੇ ਦਰਦਾਰ ਬਖਸ਼ਿਸ਼ ਕਰਦੇ ਆ ਸਭੋ ਸੰਗਤਾਨੋ ਪਾਵਨ ਪਵਿੱਤਰ ਮੁਖਵਾਕ ਬਖਸ਼ਿਸ਼ ਕਰਕੇ ਨੇਹਾਂ ਨੇਹਾਲ ਕਰੋ ਜੀ ਸਰਬੱਤ ਦੀਆਂ ਹਾਜ਼ਰੀਆਂ ਸੇਵਾ ਵਾਂ ਪੇਤਾ ਵਾਂ ਦਰਪ੍ਰਵਾਨ ਕਰਨੀਆਂ ਜੀ ਯਾਤਰਾ ਸਫਲੀ ਕਰਨੀ ਪਾਵਨਾ ਗੁਰਮਤਨ ਸਾਰ ਪੂਰਨ ਕਰਨੀਆਂ ਜੀ ਇਸਵੇਂ ਪ੍ਰਕਾਸ਼ ਅਸਥਾਨ ਲਈ ਚਾਲੇ ਪਾਉਣ ਦੀ ਆਗਿਆ ਬਖਸ਼ੋ